ਇਧਰ ਹਾਂ, ਬਚਾਅ ਹੋ ਗਿਆ।
ਬਚਾਅ ਹੋ ਗਿਆ ਮੁੰਡੇ ਦਾ।
ਹਾਂ, ਮੁੰਡੇ ਦੇ ਲੱਗੇ ਹੈਗੇ।
ਪੰਜ ਛੇ ਜਣੇ ਤੁਸੀਂ ਹੈਗੇ ਜੀ।
ਭਾਜੀ, ਸੇਫਟੀ ਸਾਡੇ ਜਿੱਦਾਂ ਨਵਾਂ ਟਰੈਕਟਰ ਲੈਣਾ ਭਾਜੀ।
ਹੈਂ? ਆਹੋ, ਵੀ ਖੋਹ ਨਾ ਲਏ ਕੋਈ, ਹਨਾ?
ਨਹੀਂ, ਨਹੀਂ ਭਾਜੀ।
ਤੁਹਾਡੇ ਕੋਲ ਨਹੀਂ ਖੋਂਹਦਾ ਪੰਜਾਂ ਜਣਿਆਂ ਕੋਈ।
ਪਿੰਡ ਦੇ ਬੰਦੇ।
ਤੁਸੀਂ ਹੋਰ ਨਾ ਕਿਸੇ ਦਾ ਖੋਹ ਲਓ।
ਚਲੋ।
ਇਹ ਗੱਲ ਟਰੈਕਟਰ ਇੱਥੇ ਅੰਦਰ ਲੋਡ ਹੀ ਨਹੀਂ।
ਥੋੜਾ ਆਪਣਾ ਖਰਾਬ ਹੋ ਗਿਆ। ਅਸੀਂ ਏਜੰਸੀ ਦੇ ਟਰੈਕਟਰ ਵਿਖਾਉਣ ਆਏ, ਉਹਨੇ ਸਾਲੇ ਨੇ ਹੁੰਦਾ ਸਰ ਜਿਹੜਾ ਖੜਿਆ। ਮੈਂ ਉਹਨੂੰ ਕਿਹਾ, ਮੈਂ ਸਿੱਧਾ ਕੱਢ ਲਾ ਯਾਰ। ਸਰ, ਸਾਡੀ ਕੋਈ ਗਲਤੀ ਨਹੀਂ, ਸਾਡਾ ਟਰੈਕਟਰ ਖੁਦ ਆ ਜੀ। ਸਰ, ਪਤਾ ਨਹੀਂ ਜੀ ਸਰ, ਠੀਕ ਆ ਭਾਈ। ਸਰ, ਸਾਡੇ ਚਾਚੇ ਦੇ ਮੁੰਡੇ ਦਾ।
ਦਿਓਲ ਵਾਲੇ ਲੱਗ ਗਏ, ਦਿਓਲ ਵਾਲੇ।
ਸਰ।
ਯਾਰ, ਚੁੱਪ ਵੀ ਕਰ ਤੂੰ। ਕਿਹੜੀ ਕਿਰਪਾਨ?
ਸਰ, ਸਰ, ਅਸੀਂ ਸੇਫਟੀ ਗੰਨਾ ਕਰੀਦਾ।
ਇਹ ਕਾਹਦੀ ਰੱਖੀ ਵਿੱਚ? ਪਰਚਾ ਦਰਜ ਕਰਾਉਣਾ।
ਸਰ, ਅਸੀਂ ਪਰਚਾ ਮਾਰੇ ਆ। ਸਰ ਜੀ, ਮੇਰੀ ਗੱਲ ਸੁਣੋ। ਸਰ, ਅਸੀਂ ਗੰਨਾ ਖਾਣ ਵਾਸਤੇ ਰੱਖੀ ਹੈ, ਕੋਈ ਪਿਸਤੌਲ, ਕੋਈ ਕੁਛ ਨਹੀਂ। ਹੱਥ ਜੋੜ ਕੇ ਬੇਨਤੀ ਕਰਦਾ, ਕੋਈ ਕੁਛ ਨਹੀਂ, ਕਿਸੇ ਨੂੰ ਮਾਰਿਆ ਨਹੀਂ, ਕੋਈ
ਪਰ ਉਹਨੇ ਟਰਾਲੀ 'ਚ ਲਾ ਹੀ ਨਾਲ ਥੋੜੀ ਲਈ ਫਿਰੀਦੀ ਆ ਕਿਰਪਾਨ।
ਸਰ ਜੀ, ਵਿੱਚ ਸਾਡੀ ਏਜੰਸੀ, ਅਸੀਂ ਟਰਾਲੀ ਲਾਹ ਕੇ ਆਏ ਆ, ਅਸੀਂ ਏਜੰਸੀ 'ਚ ਆਏ ਆ, ਟਰੈਕਟਰ ਵਿਖਾਉਣ ਆਏ ਆ, ਉਹਨੇ ਭੈਣ ਚੋਦ ਨੇ ਇੱਧਰ ਲਿਆਂਦਾ। ਸਾਡੀ ਕੋਈ ਗਲਤੀ ਨਹੀਂ ਸਰ, ਸਾਨੂੰ ਚੇਤਾ ਨਹੀਂ ਰਿਹਾ। ਸਰ, ਨਵਾਂ ਲਿਆ 2 ਮਿੰਟ, ਉਹ ਚਲਾਉਣ ਡਿਆ ਸਰ, ਆਂਹਦਾ ਮੈਂ ਚਲਾਉਣਾ, ਉਹਦਾ ਜੌਂਡੀਅਰ ਆਂਹਦਾ ਮੈਂ ਚਲਾਉਣਾ, ਮੈਂ ਨਹੀਂ ਚਲਾਉਣਾ। ਹਾਂਜੀ, ਨਹੀਂ ਸਰ। ਸਰ, ਉਹੀ ਚਲਾਉਣ ਡਿਆ, ਉਹਨੇ ਚਲਾਇਆ ਆਉਂਦਿਆਂ, ਉਹਨੇ ਜਾਂਦਿਆਂ, ਉਹਨੇ ਕੋਈ ਡਰਾਈਵਿੰਗ ਨਹੀਂ ਕੀਤੀ। ਭਾਈ, ਮੇਰਾ ਟਰੈਕਟਰ ਨਵਾਂ ਖਰਾਬ ਹੋ ਗਿਆ।
ਨਿਆਣੇ ਵਾਲੀ ਗੱਲ ਕਰਦੀ ਤੂੰ, ਤੇਰਾ ਨਾ ਤੇਰੇ ਕੋਲ ਲਾਇਸੈਂਸ ਹੋਣਾ, ਨਾ
ਭਾਈ, ਲਾਇਸੈਂਸ ਮੇਰੇ ਕੋਲ ਹੈਵੀ ਹੈ ਜੀ, ਹੈਵੀ ਲਾਇਸੈਂਸ ਹੈ ਜੀ, ਟਰਾਲਾ ਮੈਂ ਐਕਸਕਾਵੇਟਰ ਦੂਜੀ ਮਸ਼ੀਨ ਚਲਾਉਣਾ ਮੈਂ, ਹੈਲਪ ਜੀ। ਮੇਰੇ ਕੋਲ ਹੈਵੀ
ਲਿਖਾ ਨਾਂ ਨੂੰ ਆਪਣਾ, ਉਹਦੇ ਮੁੰਡੇ ਦਾ ਵੀ ਲਿਖਾ ਜਿਹਨੂੰ ਸੱਟ ਲੱਗੀ ਹੈ।
ਭਾਜੀ, ਸਾਨੂੰ ਨਿਸ਼ਾਨ ਸਿੰਘ। ਨਿਸ਼ਾਨ ਸਿੰਘ।
ਤੂੰ ਐਕਟਰ ਬਣ ਜਾ।
ਪਿੰਡ ਕਿਹੜਾ? ਪਿੰਡ ਮਸਾਣਾ ਜੀ। ਜ਼ਿਲ੍ਹਾ ਗੁਰਦਾਸਪੁਰ।
ਥਾਣਾ ਤਾਂ ਗਿਆ।
ਭਾਜੀ, ਕੋਈ ਨਹੀਂ ਆਇਆ।
ਉਹ ਯਾਰ, ਅਸੀਂ ਤੂੰ ਆਪਣਾ ਦੇਖਣਾ ਹੁੰਦਾ ਸਾਰਾ।
ਪੱਗ ਤੇ ਸਾਣਾ ਭਾਈ।
ਉਹ ਚੱਲ ਲਿਖਾ। ਇਹ ਕਹਾ ਨਾ।
ਮੇਰਾ ਹੀ ਹੈ ਭਾਜੀ, ਉਹ ਮੇਰਾ ਹੀ।
ਸ਼੍ਰੀਮਾਨ ਜੀ, ਅਸੀਂ ਐਸਐਸਐਫ ਸੜਕ ਸੁਰੱਖਿਆ force Gurdaspur, ASI Surinder Singh, wireless control room ਤੋਂ ਸੂਚਨਾ ਮਿਲੀ ਵੀ ਬੱਸ ਸਟੈਂਡ ਤੇ ਨਾ ਕੋਈ ਇੰਸੀਡੈਂਸ ਹੋ ਗਿਆ, ਕੋਈ ਹਾਦਸਾ ਹੋ ਗਿਆ।
ਉਹ ਅਸੀਂ ਆਏ ਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ, ਉਹ ਆ ਗਈ ਹੈ। ਉਹ ਬੰਦੇ ਦੇ ਜਿਹਦੇ ਸੱਟ ਲੱਗੀ ਆ, ਉਹ ਤੇ ਲੈ ਗਏ ਐਂਬੂਲੈਂਸ ਵਾਲੇ। ਤੇ ਇੱਥੇ ਟਰੈਕਟਰ ਖੜਾ ਹੋਇਆ, ਉਹਦੇ ਤੇ ਉਹ ਸਟੰਟ ਕਰ ਰਹੇ ਸੀ। ਉਹਨੇ ਤਿੰਨ ਚਾਰ ਜਣੇ ਆ ਉਹਦੇ, ਉਹ ਹੀ ਕਹਿਣਗੇ ਵੀ ਸਾਡਾ ਵਾ ਬੰਦਾ, ਆਪਣਾ ਹੀ ਆ ਸਾਡਾ। ਉਹਨੂੰ ਉਹ ਸਿਵਲ ਹਸਪਤਾਲ ਲੈ ਗਏ ਨੇ। ਹੁਣ ਇਹ ਥਾਣੇ ਵਾਲੇ ਵੀ ਅਸੀਂ ਸੱਦ ਲਏ ਆ। ਹੁਣ ਦੇਖੋ ਅੱਗੇ ਜੇ ਤੇ ਕੋਈ ਕਾਰਵਾਈ ਕਰਾਉਣੀ ਚਾਹਣਗੇ ਤੇ ਕਰ ਦੇਣਗੇ ਉਹ, ਨਹੀਂ ਤੇ। ਹਾਂਜੀ, ਤਲਵਾਰ ਸੀ ਇੱਕ ਉਹਨਾਂ ਕੋਲੋਂ। ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੰਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਹੈ। ਤੇ ਮੈਂ ਕਿਹਾ ਤੁਸੀਂ ਦਿਨੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ, ਰਾਤ ਨੂੰ ਜਦੋਂ ਤੁਹਾਨੂੰ ਸੇਫਟੀ ਚਾਹੀਦੀ ਹੈ ਤੇ ਇਹਨੂੰ ਨਾਲ, ਇਹ ਥੋੜਾ ਵੀ ਹੁਣ ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ।
ਹੁਣ ਕੀ ਕਾਰਵਾਈ ਕਰ ਰਹੇ ਹੋ?
ਇਹ ਹੁਣ ਸਿਟੀ ਵਾਲਿਆਂ ਆਈਓ ਆਉਂਦਾ ਤਾਂ ਵੇਖ ਲੈਂਦਾ ਵੀ ਜੇ ਤੇ ਉਹਨਾਂ ਕੋਈ ਕਾਰਵਾਈ ਕਰਾਉਣੀ ਆ, ਜਿਹੜਾ ਇਹ ਹਸਪਤਾਲ ਦਾਖਲਾ ਬੰਦਾ ਜਿਹਦੇ ਸੱਟ ਲੱਗੀ ਹੈ, ਉਹਦੇ ਅਕਾਰਡਿੰਗ ਦੇਖਣਗੇ ਵੀ ਜੇ ਤਾਂ ਕਿਸੇ ਨੇ ਕਰਾਉਣੀ ਹੈ, ਨਹੀਂ ਤੇ ਫਿਰ ਉਹਨਾਂ ਰਾਜੀਨਾਮਾ ਕਰ ਦੇਣਗੇ, ਉਹ ਇਲਾਜ ਕਰਾ ਦੇਣਗੇ ਉਹਨਾਂ ਦਾ।